ਬਿਨਾਂ ਨਾਮ ਲਏ ਡੇਰਾ ਬਿਆਸ ਮੁਖੀ ਤੇ ਨਿਸ਼ਾਨੇ ਸਾਧੇ ਨੇ। ਬੀਤੇ ਦਿਨ ਡੇਰਾ ਬਿਆਸ ਮੁਖੀ ਨੇ ਬਿਕਰਮ MAJITHIA ਦੇ ਨਾਲ ਮੁਲਾਕਾਤ ਕੀਤੀ ਸੀ, ਜਿਸ ਨੂੰ ਲੈ ਕੇ C M ਮਾਨ ਨੇ ਤੰਜ ਕੱਸੇ ਨੇ। ਉਹਨਾਂ ਕਿਹਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਇਸ C M ਮਾਨ ਦੇ ਵੱਲੋਂ ਬਿਕਰਮ MAJITHIA ਦੀ ਜ਼ਮਾਨਤ ਨੂੰ ਲੈ ਕੇ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਹੈ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਤੁਹਾਨੂੰ ਦੱਸ ਦਈਏ ਕਿ ਬਿਕਰਮ MAJITHIA ਅੱਜ ਜੇਲ੍ਹ ਤੋਂ ਬਾਹਰ ਆਉਣਗੇ। C M ਮਾਨ ਨੇ ਲਿਖਿਆ, ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। C M Bhagwant ਮਾਨ ਦੇ ਵੱਲੋਂ ਬਿਨਾਂ ਨਾਮ ਲਏ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਤੇ ਨਿਸ਼ਾਨੇ ਸਾਧੇ ਗਏ। ਬੀਤੇ ਦਿਨ ਉਹਨਾਂ ਦੇ ਵੱਲੋਂ ਬਿਕਰਮ MAJITHIA ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਬਿਕਰਮ MAJITHIA ਜੇਲ੍ਹ ਤੋਂ ਬਾਹਰ ਆਉਣਗੇ, ਜਿਸ ਦੇ ਉੱਤੇ C M Bhagwant ਮਾਨ ਦੇ ਵੱਲੋਂ ਤੰਜ ਕੱਸੇ ਗਏ ਨੇ। C M ਮਾਨ ਦੇ ਵੱਲੋਂ ਬਿਨਾਂ ਨਾਮ ਲਏ ਡੇਰਾ ਬਿਆਸ ਮੁਖੀ ਤੇ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ MAJITHIA ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਹੋਏ ਸਨ, ਜਿਸ ਤੋਂ ਬਾਅਦ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀ ਮੁਲਾਕਾਤ ਲਈ ਕਈ ਸੀਨੀਅਰ ਅਕਾਲੀ ਆਗੂ ਵੀ ਪਹੁੰਚੇ, ਜਿੱਥੇ ਬੀਤੇ ਦਿਨ ਉਹਨਾਂ ਦੀ ਜ਼ਮਾਨਤ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਪਹੁੰਚੇ, ਜਿਸ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਤੇ ਬੀਤੇ ਦਿਨ ਗੁਰਿੰਦਰ ਢਿੱਲੋਂ ਦੇ ਵੱਲੋਂ ਬਾਹਰ ਆ ਕੇ ਇੱਕ ਬਿਆਨ ਵੀ ਦਿੱਤਾ ਗਿਆ ਕਿ ਸਾਡੀ ਪਰਿਵਾਰਕ ਸਾਂਝ ਹੈ, ਇਸ ਲਈ ਮੈਂ ਉਹਨਾਂ ਨਾਲ ਮੁਲਾਕਾਤ ਕਰਨ ਆਇਆ, ਪਰ ਉਹਨਾਂ ਤੇ ਜੋ ਵੀ ਕੇਸ ਪਾਏ ਨੇ ਉਹ ਨਾਜਾਇਜ਼ ਨੇ। ਇਹ ਡੇਰਾ ਬਿਆਸ ਮੁਖੀ ਦੇ ਵੱਲੋਂ ਬੀਤੇ ਦਿਨ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ C M Bhagwant ਮਾਨ ਦੇ ਵੱਲੋਂ ਅੱਜ ਟਵੀਟ ਕੀਤਾ ਗਿਆ। ਕਰੀਬ ਸਾਢੇ ਦਸ ਵਜੇ ਬਿਕਰਮ MAJITHIA ਨਾਭਾ ਜੇਲ੍ਹ ਤੋਂ ਬਾਹਰ ਆਉਣਗੇ। ਕੁਝ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਬਿਕਰਮ MAJITHIA ਜੇਲ੍ਹ ਤੋਂ ਬਾਹਰ ਆਉਣਗੇ, ਜਿਨ੍ਹਾਂ ਦੀ ਬੀਤੇ ਦਿਨ ਇਹ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜ਼ਮਾਨਤ ਮਿਲੀ ਸੀ ਤੇ ਜ਼ਮਾਨਤ ਤੋਂ ਬਾਅਦ ਬੀਤੇ ਦਿਨ ਤੋਂ ਕੁਝ ਕਾਰਨਾਂ ਦੇ ਕਾਰਨ ਉਹ ਜੇਲ੍ਹ ਤੋਂ ਬਾਹਰ ਨਹੀਂ ਆਏ, ਪਰ ਅੱਜ ਕਰੀਬ ਸਾਢੇ ਦਸ ਵਜੇ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਬਿਕਰਮ MAJITHIA ਨਾਭਾ ਜੇਲ੍ਹ ਤੋਂ ਬਾਹਰ ਆਉਣਗੇ। ਬਿਕਰਮ MAJITHIA ਦੀ ਜ਼ਮਾਨਤ ਤੇ ਵਿਰੋਧੀ ਪਾਰਟੀਆਂ ਸਵਾਲ ਖੜੇ ਕਰ ਰਹੀਆਂ ਨੇ ਤੇ ਉੱਥੇ ਹੀ C M Bhagwant ਮਾਨ ਦੇ ਵੱਲੋਂ ਟਵੀਟ ਜ਼ਰੀਏ ਡੇਰਾ ਬਿਆਸ ਮੁਖੀ ਦਾ ਬਿਨਾਂ ਨਾਮ ਲਏ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਚਾਹੇ ਅੱਜ ਬਿਕਰਮ MAJITHIA ਜੇਲ੍ਹ ਤੋਂ ਬਾਹਰ ਆਉਣਗੇ, ਕਰੀਬ ਸਾਢੇ ਦਸ ਵਜੇ ਬਿਕਰਮ MAJITHIA ਜੇਲ੍ਹ ਤੋਂ ਬਾਹਰ ਆਉਣਗੇ। MAJITHIA ਦੀ ਜ਼ਮਾਨਤ ਤੇ C M ਮਾਨ ਨੇ ਤੰਜ ਕੱਸੇ ਨੇ। ਉਹਨਾਂ ਨੇ ਬਿਨਾਂ ਨਾਮ ਲਏ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਤੁਹਾਨੂੰ ਦੱਸ ਦਈਏ ਕਿ ਸਿਆਸਤ ਨੂੰ ਡੇਰਾਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਬਿਕਰਮ MAJITHIA ਨੂੰ ਪਹਿਲਾਂ ਗੁਰਿੰਦਰ ਢਿੱਲੋਂ ਨੇ ਬਿਕਰਮ MAJITHIA ਦੇ ਨਾਲ ਮੁਲਾਕਾਤ ਕੀਤੀ, ਉਸ ਤੋਂ ਬਾਅਦ ਬਿਕਰਮ MAJITHIA ਨੂੰ ਜ਼ਮਾਨਤ ਮਿਲੀ ਤੇ ਅੱਜ ਬਿਕਰਮ MAJITHIA ਨਾਭਾ ਜੇਲ੍ਹ ਤੋਂ ਬਾਹਰ ਆਉਣਗੇ। CM Bhagwant ਮਾਨ ਦੇ ਵੱਲੋਂ ਬਿਨਾਂ ਨਾਮ ਲਏ ਡੇਰਾ ਬਿਆਸ ਮੁਖੀ ਤੇ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਕੱਲ੍ਹ ਬਣ ਜਾਣ ਚਾਹੇ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਹੂੰ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਪਰਮਵੀਰ ਸਿੰਘ ਜੁੜ ਚੁੱਕੇ ਨੇ। ਪਰਮਵੀਰ ਜੀ, ਅੱਜ MAJITHIA ਜੇਲ੍ਹ ਤੋਂ ਬਾਹਰ ਆਉਣਗੇ, ਇਸ ਨੂੰ ਲੈ ਕੇ CM ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਉਹਨਾਂ ਕਿਹਾ ਕਿ ਮੁਲਾਕਾਤੀ ਹੀ ਅੱਜਕੱਲ੍ਹ ਜੱਜ ਬਣ ਰਹੇ ਨੇ।
ਦੇਖੋ, ਪਤਾ ਕੀ ਹੈ ਜੀ, CM ਸਾਹਿਬ ਦੇ ਜਿਹੜੇ ਬਿਆਨ ਹੈ ਉਹ ਪਤਾ ਹੈ ਵੀ ਅੱਜ ਕੱਲ੍ਹ ਪੰਜਾਬ ਦੇ ਲੋਕ ਵੀ ਉਹਨਾਂ ਨੂੰ ਸੀਰੀਅਸ ਨਹੀਂ ਲੈਂਦੇ। ਇਹ ਜਿਹੜਾ ਬਿਆਨ ਹੈ, ਇਹ ਇੱਕ ਬੌਖਲਾਹਟ ਹੈ, ਕਿਉਂਕਿ ਪੂਰਾ ਜ਼ੋਰ ਆਮ ਆਦਮੀ ਪਾਰਟੀ ਦਾ, ਖਾਸ ਕਰਕੇ CM ਸਾਹਿਬ ਅਰਵਿੰਦ ਕੇਜਰੀਵਾਲ ਦਾ ਲੱਗਿਆ ਹੋਇਆ ਸੀ ਕਿ ਪੰਜਾਬ ਦੀ ਜਿਹੜੀ ਬੁਲੰਦ ਆਵਾਜ਼ ਹੈ ਸਰਦਾਰ ਬਿਕਰਮ ਸਿੰਘ MAJITHIA, ਜਿਹੜੀ ਹਮੇਸ਼ਾ ਪੰਜਾਬ, ਪੰਜਾਬੀਅਤ, ਪੰਜਾਬ ਦੇ ਸਰੋਤਾਂ ਦੀ ਜੋ ਲੁੱਟ ਹੋ ਰਹੀ ਸੀ, ਪੰਜਾਬ ਦੇ ਪੈਸੇ ਦੀ ਜੋ ਲੁੱਟ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ, ਔਰ ਖਾਸ ਕਰਕੇ ਇਹਨਾਂ ਦੇ ਲੀਡਰਾਂ ਦਾ ਅਸਲ ਚਿਹਰਾ ਪੰਜਾਬ ਦੇ ਲੋਕਾਂ ਦੇ ਅੱਗੇ ਲੈ ਕੇ ਆਉਂਦੇ ਸੀ, ਉਹਨਾਂ ਦੀ ਆਵਾਜ਼ ਨੂੰ ਕਿਵੇਂ ਬੰਦ ਕੀਤਾ ਜਾਵੇ। ਪੂਰਾ ਜ਼ੋਰ ਲਗਾਇਆ ਗਿਆ ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਦਾ, ਵਿਜੀਲੈਂਸ ਦਾ, ਜਿਸ ਤਰੀਕੇ ਵੀ ਦੁਰਉਪਯੋਗ ਹੋ ਸਕਦਾ ਸੀ ਤਾਂ ਕਿ ਸਰਦਾਰ ਬਿਕਰਮ ਸਿੰਘ MAJITHIA ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਪਰ ਅੱਜ ਜੋ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਜੋ ਆਰਡਰ ਦਿੱਤਾ ਹੈ, ਉਹਦੇ ਵਿੱਚ ਚਾਲੀ ਹਜ਼ਾਰ ਪੰਨਿਆਂ ਦਾ ਇੱਕ ਜਿਹੜਾ ਝੂਠ ਦਾ ਪੁਲੰਦਾ ਤਿਆਰ ਕੀਤਾ ਗਿਆ ਸੀ, ਉਹਨੂੰ ਸੱਚਾਈ ਦੀ ਜਿੱਤ ਹੋਈ ਹੈ, ਜਿਹਦੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ ਤਾਰ-ਤਾਰ ਕਰਕੇ ਸਰਦਾਰ ਬਿਕਰਮ ਸਿੰਘ MAJITHIA ਨੂੰ ਜਿਹੜੀ ਇਹ ਰਾਹਤ ਦਿੱਤੀ ਹੈ ਜ਼ਮਾਨਤ ਦੀ। ਔਰ ਅੱਜ ਇਹ
ਪਰਮਵੀਰ ਜੀ, ਅੱਜ ਕਿਹੜੇ-ਕਿਹੜੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ MAJITHIA ਨੂੰ ਲੈਣ ਪਹੁੰਚਣਗੇ ਤੇ ਕਰੀਬ ਸਾਢੇ ਦਸ ਵਜੇ ਦੱਸਿਆ ਜਾ ਰਿਹਾ ਕਿ ਉਹ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ?
ਦੇਖੋ ਜੀ, ਇਹ ਤਾਂ ਪੰਜਾਬ ਦੇ ਲੋਕਾਂ ਦਾ ਪਿਆਰ ਹੈ ਜੋ ਉੱਥੇ ਉਮੜੇਗਾ, ਔਰ ਕਿਉਂਕਿ ਯੂਥ ਦੇ ਦਿਲਾਂ ਦੀ ਧੜਕਣ ਨੇ ਸਰਦਾਰ ਬਿਕਰਮ ਸਿੰਘ MAJITHIA, ਔਰ ਉਹਨਾਂ ਦੀ ਜਿਹੜੀ ਫੈਨ ਫੋਲੋਇੰਗ ਹੈ, ਉਹ ਕੱਲ੍ਹ ਜਦੋਂ ਉਹਨਾਂ ਦੀ ਰਿਹਾਈ ਦਾ ਆਰਡਰ ਹੋਇਆ, ਜ਼ਮਾਨਤ ਦਾ ਆਰਡਰ ਹੋਇਆ, ਤੇ ਉਹਨਾਂ ਦੇ ਜਿਹੜੇ ਹਲਕੇ ਦੇ ਲੋਕਾਂ ਨੇ ਜਿਸ ਤਰੀਕੇ ਜਸ਼ਨ ਮਨਾਇਆ ਗਿਆ ਉਹਨਾਂ ਵੱਲੋਂ ਵੀ ਇੱਕ ਸੱਚਾਈ ਦੀ ਜਿੱਤ ਹੋਈ ਹੈ, ਕਿਉਂਕਿ ਦੇਖੋ ਲੋਕਾਂ ਦੀ ਜਿਹੜੀ ਆਵਾਜ਼ ਹੁੰਦੀ ਹੈ, ਲੋਕਾਂ ਨੂੰ ਪਤਾ ਹੁੰਦਾ ਵੀ ਕੌਣ ਸੱਚਾ ਸੁੱਚਾ ਲੀਡਰ ਹੈ। ਔਰ ਇਸ ਤੋਂ ਪਹਿਲਾਂ ਵੀ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਜਿਹੜੇ ਕਹਿੰਦੇ ਸੀ ਵੀ ਮਾਨਯੋਗ ਕੋਰਟਾਂ ਵੱਲੋਂ ਜਦੋਂ ਰਿਹਾਈ ਕੀਤੀ ਜਾਂਦੀ ਹੈ, ਜ਼ਮਾਨਤ ਦਿੱਤੀ ਜਾਂਦੀ ਹੈ, ਤਾਂ ਉਹ ਸੱਚਾਈ ਦੀ ਜਿੱਤ ਹੁੰਦੀ ਹੈ।
ਜੀ
ਅਗਰ ਇਹਨਾਂ ਦੇ ਲੀਡਰਾਂ ਨੂੰ ਜਦੋਂ ਜ਼ਮਾਨਤ ਮਿਲਦੀ ਹੈ ਤੇ ਉਹ ਸੱਚਾਈ ਦੀ ਜਿੱਤ ਹੁੰਦੀ ਹੈ, ਤੇ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਜਿਨ੍ਹਾਂ ਤੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਪੂਰਾ ਜ਼ੋਰ ਲਾਇਆ ਗਿਆ ਸੀ ਵੀ ਜੇਲ੍ਹਾਂ ਵਿੱਚ ਰੱਖਿਆ ਜਾਵੇ, ਜਦੋਂ ਉਹ ਬਾਹਰ ਆ ਰਹੇ ਆ ਤੇ ਉਹ ਵੀ ਸੱਚਾਈ ਦੀ ਜਿੱਤ ਹੈ। ਤੇ ਅੱਜ ਇਹ ਜਿਹੜੀ ਬੌਖਲਾਹਟ ਹੈ, ਇਹ ਸਾਫ਼ ਨਜ਼ਰ ਆ ਰਹੀ ਹੈ।
ਪਰਮਵੀਰ ਜੀ, ਇਸ ਬੀਤੇ ਦਿਨ ਡੇਰਾ ਬਿਆਸ ਮੁਖੀ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਇਸ ਮੁਲਾਕਾਤ ਨੂੰ ਡੇਰਾਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕਦੇ ਵੀ ਡੇਰਾ ਬਿਆਸ ਮੁਖੀ ਨੇ ਕੋਈ ਬਿਆਨ ਨਹੀਂ ਦਿੱਤਾ, ਪਰ ਬੀਤੇ ਦਿਨ ਬਿਕਰਮ ਸਿੰਘ MAJITHIA ਦੇ ਨਾਲ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਬਿਆਨ ਦਿੱਤਾ, ਜਿਸ ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਸ ਜ਼ਮਾਨਤ ਨੂੰ ਡੇਰਾਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ।
ਦੇਖੋ, ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਡੇਰਿਆਂ ਦੇ ਵਿੱਚ ਜਾ ਕੇ ਜਿਹੜੇ ਡੇਰੇ ਦੇ ਪ੍ਰਮੁੱਖ ਸੇਵਾਦਾਰ ਹੁੰਦੇ ਉਹਨਾਂ ਨੂੰ ਮਿਲਦੇ ਨਹੀਂ? ਔਰ ਖਾਸ ਕਰਕੇ ਜਿਹੜੇ ਡੇਰਾ ਮੁਖੀ ਨੇ ਬਿਆਸ ਦੇ, ਉਹਨਾਂ ਨੇ ਤਾਂ ਗੱਲ ਕਲੀਅਰ ਕਰਤੀ ਹੈ ਵੀ ਮੇਰੇ ਪਰਿਵਾਰਕ ਰਿਲੇਸ਼ਨ ਨੇ, ਮੈਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਮਿਲਣ ਆਇਆ। ਔਰ ਦੇਖੋ, ਪਰਿਵਾਰ ਦਾ ਅਗਰ ਕੋਈ ਵੀ ਬੱਚਾ ਹੋਵੇ, ਕੋਈ ਵੀ ਪਰਿਵਾਰਕ ਮੈਂਬਰ ਹੋਵੇ, ਜਿਹਦੇ ਬਾਰੇ ਪਤਾ ਹੋਵੇ ਵੀ ਉਹ ਬੰਦਾ ਸੱਚਾ ਸੁੱਚਾ ਹੈ, ਤਾਂ ਉਹ ਜਿਹੜੀ ਸੱਚਾਈ ਦੀ ਗੱਲ ਆ ਉਹ ਹਮੇਸ਼ਾ ਮੂੰਹ ਤੋਂ ਨਿਕਲਦੀ ਹੈ। ਇਹ ਜੋ ਡੇਰਾ ਮੁਖੀ ਜੀ ਨੇ ਕਿਹਾ, ਪੰਜਾਬ ਦੇ ਲੋਕ ਵੀ ਉਹ ਕਹਿ ਰਹੇ ਆ ਵੀ ਇਹ ਪੋਲੀਟੀਕਲ ਵੈਂਡੇਟਾ ਦੇ ਥਰੂ ਜਿਹੜਾ ਹੈਗਾ ਇਹ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ। ਇਹ ਤਾਂ ਪੰਜਾਬ ਦੀ ਆਵਾਜ਼ ਹੈ ਔਰ ਇਹ ਜਿੰਨੀ ਜਲਦੀ ਇਹ ਸਰਕਾਰਾਂ ਦੇ ਕੰਨ ਤੱਕ ਪਹੁੰਚੇਗੀ, ਇਹੀ ਤਾਂ ਕਮੀ ਹੈ ਨਾ। ਅੱਜ ਕੱਲ੍ਹ ਜਿਹੜੀ ਸਰਕਾਰ ਆ ਉਹ ਸੱਚਾਈ ਦੀ ਆਵਾਜ਼ ਤੋਂ ਉਹਨਾਂ ਨੂੰ ਚੁਭਨ ਹੈ। ਇਸੇ ਚੁਭਨ ਨੂੰ ਲੈ ਕੇ ਜਿਹੜਾ ਟਵੀਟ ਪਾਇਆ ਗਿਆ, ਦੇਖੋ ਜਦੋਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਤਾਂ ਹੈ ਨਹੀਂ ਸੀ ਵੀ ਸਰਕਾਰ ਨੇ ਆਪਣਾ ਪੱਖ ਪੇਸ਼ ਨਹੀਂ ਕੀਤਾ ਜਾਂ ਸਰਕਾਰ ਨੂੰ ਸੁਣਿਆ ਨਹੀਂ ਗਿਆ ਜਾਂ ਸਰਕਾਰ ਦੇ ਵਕੀਲ ਉੱਥੇ ਪੇਸ਼ ਨਹੀਂ ਹੋਏ।
ਜੀ
ਸਾਰੇ ਤੱਥਾਂ ਨੂੰ ਵਿਚਾਰਨ ਤੋਂ ਬਾਅਦ ਜੇ ਮਾਨਯੋਗ ਸੁਪਰੀਮ ਕੋਰਟ ਨੇ ਸਰਦਾਰ ਬਿਕਰਮ ਸਿੰਘ MAJITHIA ਨੂੰ ਜ਼ਮਾਨਤ ਦਿੱਤੀ ਹੈ ਤਾਂ ਉਹਦਾ ਮਤਲਬ ਸਾਫ਼ ਹੈ ਵੀ ਜਿਹੜਾ ਝੂਠ ਦਾ ਇੱਕ ਮਹਿਲ ਤਿਆਰ ਕੀਤਾ ਗਿਆ ਸੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਬਿਕਰਮ ਸਿੰਘ MAJITHIA ਨੂੰ ਦਬਾਉਣ ਲਈ, ਉਹ ਸੱਚਾਈ ਦੀ ਜਿਹੜੀ ਹਵਾ ਚੱਲੀ ਹੈ ਮਾਨਯੋਗ ਸੁਪਰੀਮ ਕੋਰਟ ਤੋਂ, ਉਹ ਜਿਹੜਾ ਮਹਿਲ ਹੈ ਢਹਿ ਢੇਰੀ ਹੋ ਚੁੱਕਿਆ। ਔਰ ਅੱਜ ਜਿਹੜਾ ਸਲਾਬ,
ਪਰਮਵੀਰ ਜੀ, ਬਿਕਰਮ ਸਿੰਘ MAJITHIA ਦੇ ਅੱਜ ਜੇਲ੍ਹ ਤੋਂ ਬਾਹਰ ਆਉਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹੋਰ ਮਜ਼ਬੂਤ ਹੋਏਗੀ?
ਦੇਖੋ, ਸਰਦਾਰ ਬਿਕਰਮ ਸਿੰਘ MAJITHIA ਇੱਕ ਉਹ ਲੀਡਰ ਹੈ ਜਿਹੜੇ ਪੰਜਾਬ, ਪੰਜਾਬੀਅਤ, ਪੰਜਾਬ ਦੇ ਲੋਕਾਂ ਦੀ ਗੱਲ ਸਾਰਿਆਂ ਨਾਲੋਂ ਮੂਹਰੇ ਹੋ ਕੇ ਕਰਦੇ ਆ ਔਰ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਲੀਡਰਾਂ ਵਾਂਗੂ ਨਹੀਂ ਜਿਹੜੇ ਗੱਲ ਸਵੇਰੇ ਕੁਝ ਕਹਿੰਦੇ ਆ ਤੇ ਸ਼ਾਮ ਨੂੰ ਯੂ ਟਰਨ ਲੈ ਲੈਂਦੇ ਆ। ਖਾਸ ਕਰਕੇ ਤਾਂ ਮੁੱਖ ਮੰਤਰੀ ਸਾਹਿਬ ਦੀ ਅਗਰ ਗੱਲ ਕਰੀਏ, ਜਿਹੜੇ ਕਹਿੰਦੇ ਸੀ ਬੀ ਐਮ ਡਬਲਿਊ ਆ, ਹੋਰ ਕਿੰਨੀਆਂ ਚੀਜ਼ਾਂ ਕਹਿੰਦੇ ਸੀ ਵੀ ਪੰਜਾਬ 'ਚ ਆਉਣਗੀਆਂ, ਸੋਲਾਂ ਹਸਪਤਾਲ, ਇਹ ਤਾਂ ਸਰਦਾਰ ਬਿਕਰਮ ਸਿੰਘ MAJITHIA ਉਹ ਇਨਸਾਨ ਨੇ ਜੇ ਉਹ ਕੋਈ ਗੱਲ ਕਹਿੰਦੇ ਆ ਤੱਥਾਂ ਦੇ ਆਧਾਰ ਤੇ ਕਹਿੰਦੇ ਆ ਔਰ ਅਗਰ ਉਸ ਗੱਲ ਤੇ ਖੜਦੇ ਆ ਤੇ ਪੂਰਾ ਉਸ ਗੱਲ ਦੇ ਉੱਪਰ ਪਹਿਰਾ ਵੀ ਦਿੰਦੇ ਆ।
ਜੀ
ਤਾਂ ਅੱਜ ਜਿਹੜੇ ਲੋਕ, ਜਿਹੜੇ ਪੰਜਾਬ ਦੇ ਲੋਕ, ਜਿਹੜੇ ਪੰਜਾਬ ਦੇ ਲੋਕ ਜਿਹੜੇ ਪਿਆਰ ਕਰਦੇ ਆ ਸਰਦਾਰ ਬਿਕਰਮ ਸਿੰਘ MAJITHIA ਨੂੰ, ਉਹ ਆਪਣੇ ਲੀਡਰ ਦਾ ਸਵਾਗਤ ਕਰਨ ਜ਼ਰੂਰ ਜਾਣਗੇ। ਔਰ ਇੱਕ ਜਿਹੜੀ ਇਹ ਹਨੇਰੀ ਚੱਲੇਗੀ, ਇਹਦੇ ਸਾਫ਼ ਹੋਏਗਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਪਤਨ ਹੈ ਉਹ ਅੱਜ ਤੋਂ ਸ਼ੁਰੂ ਹੈ।
ਪਰਮਵੀਰ ਜੀ, ਡੇਰਾ ਬਿਆਸ ਮੁਖੀ ਦੀ ਆਖਿਰ ਬਿਕਰਮ ਸਿੰਘ MAJITHIA ਦੇ ਨਾਲ ਕੋਈ ਰਿਸ਼ਤੇਦਾਰੀ ਹੈ ਜਾਂ ਫਿਰ ਦੋਸਤੀ ਹੈ?
ਨਹੀਂ ਜੀ, ਉਹਨਾਂ ਨੇ ਸਾਫ਼ ਕੀਤਾ ਵੀ ਉਹਨਾਂ ਦੇ ਪਰਿਵਾਰਕ ਰਿਲੇਸ਼ਨ ਨੇ ਜੀ। ਉਹ ਤਾਂ ਕੱਲ ਮੀਡੀਆ ਦੇ ਵਿੱਚ ਉਹਨਾਂ ਨੇ ਆਪ ਕਿਹਾ ਵੀ ਮੇਰੇ ਪਰਿਵਾਰਕ ਰਿਲੇਸ਼ਨ ਨੇ, ਮੇਰੇ ਦੋਸਤ ਨੇ। ਹਰੇਕ ਇਨਸਾਨ ਨੂੰ ਦੇਖੋ, ਚਾਹੇ ਉਹ ਕੋਈ ਵੀ ਹੋਵੇ, ਉਹਦੇ ਆਪਣੇ ਰਿਲੇਸ਼ਨਸ ਹੁੰਦੇ ਆ ਔਰ ਹਿੰਦੁਸਤਾਨ ਦਾ ਸੰਵਿਧਾਨ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ 'ਚ ਕੋਈ ਵੀ ਉੱਥੇ ਕੋਈ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਪਰ ਇਹ ਤਾਂ ਆਮ ਆਦਮੀ ਪਾਰਟੀ ਹੈ ਨਾ, ਕੱਲ ਜਿਵੇਂ ਇਹਨਾਂ ਦੇ ਪ੍ਰਵਕਤਾ ਕਹਿ ਰਹੇ ਸੀ, ਜਿਨ੍ਹਾਂ ਨੇ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਤਾ। ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਮੀਡੀਆ ਨੂੰ ਵੀ ਇਹ ਰਿਕੁਐਸਟ ਕਰਾਂਗਾ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਹੈ, ਇਹਨਾਂ ਦੇ ਕੋਈ ਵੀ ਟਵੀਟ ਨਾ ਪੰਜਾਬ ਦੇ ਲੋਕ ਸੀਰੀਅਸ ਲੈਂਦੇ ਆ ਤੇ ਨਾ ਹੀ ਹੁਣ ਮੀਡੀਆ ਨੂੰ ਸੀਰੀਅਸ ਲੈਣਾ ਚਾਹੀਦਾ। ਅੱਜ ਜੋ ਪੰਜਾਬ ਦੇ ਹਾਲਾਤ ਹੈ ਜੇ ਟਵਿੱਟੋ ਟਵੀਟ।
ਪਰਮਵੀਰ ਜੀ, ਬਹੁਤ ਬਹੁਤ ਧੰਨਵਾਦ World Punjabi TV ਦੇ ਨਾਲ ਜੁੜਨ ਦੇ ਲਈ। ਅੱਜ ਬਿਕਰਮ MAJITHIA ਜੇਲ੍ਹ ਤੋਂ ਬਾਹਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਬਿਕਰਮ MAJITHIA ਕਰੀਬ ਸਾਢੇ ਦਸ ਵਜੇ ਥੋੜੇ ਹੀ ਦੇਰ ਦੇ ਵਿੱਚ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ, ਜਿਨ੍ਹਾਂ ਨੂੰ ਲੈਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ। ਬਿਕਰਮ MAJITHIA ਨੂੰ ਬੀਤੇ ਦਿਨ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜ਼ਮਾਨਤ ਮਿਲੀ, ਜਿਸ ਨੂੰ ਲੈ ਕੇ ਅੱਜ ਉਹ ਜੇਲ੍ਹ ਤੋਂ ਬਾਹਰ ਆਉਣਗੇ। CM ਮਾਨ ਦੇ ਵੱਲੋਂ ਇਸ ਨੂੰ ਲੈ ਕੇ ਬਿਨਾਂ ਨਾਮ ਲਏ ਹੀ ਡੇਰਾ ਬਿਆਸ ਮੁਖੀ ਤੇ ਨਿਸ਼ਾਨੇ ਸਾਧੇ ਗਏ ਨੇ, ਕਿਉਂਕਿ ਬੀਤੇ ਦਿਨ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ ਬਿਕਰਮ MAJITHIA ਦੇ ਨਾਲ ਮੁਲਾਕਾਤ ਕੀਤੀ ਗਈ।
ਮਾਨ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਪੰਜਾਬੀ ਦੀ ਕਹਾਵਤ ਯਾਦ ਆ ਗਈ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰਕੇ ਸੁਪਰੀਮ ਕੋਰਟ ਆਫ ਇੰਡੀਆ ਦੇ ਉੱਤੇ ਸਵਾਲ ਖੜਾ ਕੀਤਾ। ਮਤਲਬ ਇਹ ਸਿੱਧਾ ਸਿੱਧਾ ਕੰਟੈਂਪਟ ਆਫ ਕੋਰਟ ਹੈ ਜਦੋਂ ਮੁੱਖ ਮੰਤਰੀ ਲਿਖਦੇ ਨੇ ਕਿ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ। ਮੁੱਖ ਮੰਤਰੀ ਸਾਹਿਬ, ਜਦੋਂ ਇਹੀ supreme court of India Arvind Kejriwal, Manish Sisodia, Satyendar Jain ਨੂੰ ਜ਼ਮਾਨਤ ਦਿੰਦੀ ਹੈ, ਫਿਰ ਤਾਂ ਸੱਚਾਈ ਦੀ ਜਿੱਤ ਹੋ ਗਈ, ਫਿਰ ਤਾਂ ਸੰਵਿਧਾਨ ਬਚ ਗਿਆ। ਤੇ ਜਦੋਂ ਉਹੀ ਸੁਪਰੀਮ ਕੋਰਟ ਆਫ ਇੰਡੀਆ ਪੰਜਾਬ ਸਰਕਾਰ ਵੱਲੋਂ ਸਿਆਸੀ ਰੰਜਿਸ਼ ਤਹਿਤ ਦਰਜ ਕੀਤੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਝੂਠੇ ਮੁਕੱਦਮਿਆਂ ਦੇ ਉੱਤੇ ਟਿੱਪਣੀ ਕਰਦੇ, ਫਿਰ ਅਦਾਲਤਾਂ ਦਾ ਰੱਬ ਹੀ ਰਾਖਾ। ਕਿਤੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪਹਿਲੀ ਵਾਰੀ ਹੋਈ ਹੈ? ਇਸ ਤੋਂ ਪਹਿਲਾਂ ਜਿਹੜਾ ਝੂਠਾ ਡਰੱਗ ਦਾ ਪਰਚਾ ਮਹਿੰਗੇ ਮਹਿੰਗੇ ਵਕੀਲ ਲਿਆ ਕੇ ਆਪਾਂ ਡਿਫੈਂਡ ਕਰਦੇ ਰਹੇ, ਉਹਦੇ 'ਚ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਿਕਰਮ MAJITHIA ਦੇ ਖਿਲਾਫ ਡਰੱਗ ਦਾ ਕੋਈ ਐਵੀਡੈਂਸ ਨਹੀਂ। ਫਿਰ ਆਪਾਂ ਦੇਤਾ ਆਮਦਨ ਤੋਂ ਵੱਧ ਜਾਇਦਾਦ ਦਾ। ਹੁਣ ਕੱਲ ਸੁਪਰੀਮ ਕੋਰਟ 'ਚ ਦੱਸਦੇ ਨਾ ਵੀ ਕਿੱਥੇ ਗਿਆ ਹਜ਼ਾਰ ਏਕੜ ਹਿਮਾਚਲ ਵਾਲਾ, ਕਿੱਥੇ ਗਈਆਂ ਕਈ ਹਜ਼ਾਰ ਕਰੋੜ ਦੀਆਂ ਕੰਪਨੀਆਂ। ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਕੋਈ ਦਲੀਲ ਨਹੀਂ ਪੇਸ਼ ਕਰ ਸਕੇ, ਉਹਨਾਂ ਦੀਆਂ ਸਾਰੀਆਂ ਦਲੀਲਾਂ ਖਾਰਜ ਹੋ ਗਈਆਂ, ਫਿਰ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ ਜੀ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ। ਤੇ ਮੁੱਖ ਮੰਤਰੀ ਸਾਹਿਬ, ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਯੂ ਟਰਨ ਹੀ ਲੈ ਲੈਣਾ। ਪਹਿਲਾਂ ਆਪਾਂ ਅਜੀਤ ਅਖਬਾਰ ਬਾਰੇ ਵੀ ਕੀ ਕੁਝ ਬੋਲੇ ਸੀ, ਬਾਅਦ ਦੇ ਵਿੱਚ ਆਪਾਂ ਯੂ ਟਰਨ ਵੀ ਲਿਆ, ਕਲੀਨ ਚਿੱਟ ਵੀ ਦਿੱਤੀ।
ਤੇ ਅੱਜ ਜਦੋਂ ਆਪਾਂ ਡੇਰਾ ਬਿਆਸ ਦੇ ਖਿਲਾਫ ਜਾਂ ਉਹਨਾਂ ਦੇ ਮੁਖੀ ਦੇ ਖਿਲਾਫ ਬੋਲਦੇ ਹਾਂ, ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਦੋਂ ਜਦੋਂ ਵਧੀਕੀਆਂ ਵਧੀਆਂ ਨੇ ਤਾਂ ਸੰਤ ਮਹਾਂਪੁਰਸ਼ ਬੋਲੇ ਨੇ। ਸੋ ਅੱਜ ਦੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਟਵੀਟ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਫਰਸਟ੍ਰੇਸ਼ਨ ਦਿਖਾ ਰਿਹਾ, ਕਿਉਂਕਿ ਅੱਜ ਪੰਜਾਬ ਰੋਸ ਦੇ ਵਿੱਚ ਹੈ ਮੁੱਖ ਮੰਤਰੀ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ ਵਿਰੋਧ ਦੇ ਵਿੱਚ ਖੜਾ ਹੋ ਗਿਆ ਤੇ ਕ੍ਰੈਡੀਬਿਲਟੀ ਜਿਹੜੀ ਇੱਕ ਚੇਅਰ ਦੀ ਹੁੰਦੀ ਹੈ, ਉਸ।